ਯਾਰ ਬਾਈ, ਅੱਜ ਕੱਲ੍ਹ ਦੋਸਤੀ ਦਾ ਨਾ ਮੈਂ ਕਹਾਂ ਵੀ ਮਤਲਬ ਦੀ ਰਹਿ ਗਈ ਯਾਰ, ਪਿਆਰ।
ਉਹ ਮੇਰੇ ਨਾਲ ਕਿੰਨੀ ਕੁ ਵਾਰ ਮਾੜੀ ਹੋ ਗਈ ਹੈ ਨਾ, ਮੈਂ ਤੁਹਾਨੂੰ ਕੀ ਦੱਸਾਂ ਬਾਈ, ਹੈ ਨਾ। ਜੇ ਨਾਂ ਲਏ ਤਾਂ ਮੱਚ ਜਾਣਗੇ ਬੰਦੇ, ਹੈ ਨਾ।
ਬੰਦੇ ਨੂੰ ਸਿਰਫ ਦੋਵੇਂ ਪਾਸੇ ਧੋਖੇ ਮਿਲਦੇ ਨੇ ਯਾਰ।
ਹੂੰ ਹੂੰ ਬਾਈ।
ਜਾਂ ਤਾਂ ਪਿਆਰ 'ਚ ਜਾਂ ਯਾਰੀ 'ਚ।
ਸਹੀ ਗੱਲ। ਯਾਰੀ 'ਚ ਵੀ ਖਾਧੇ ਧੋਖੇ, ਪਿਆਰ 'ਚ ਵੀ ਮਿਲੇ ਆਪਾਂ, ਗੈਰ ਬੰਦੇ ਕੋਲ ਜਾ ਕੇ ਕੀਤੇ ਨੀ ਗਿਲੇ। ਧੋਖੇ ਮਿਲੇ ਨੇ ਬਈ, ਜਿਹੜੇ ਨਾਲ ਬਹਿ ਕੇ ਰੋਟੀ ਖਾਂਦੇ ਹੁੰਦੇ ਸੀ ਆਪਣੇ, ਕਹਿੰਦੇ ਸੀ ਬਾਈ ਆ ਤੂੰ, ਭਰਾ ਆ ਆਪਣਾ, ਤੇ ਅੱਜ ਉਹ ਬੰਦੇ ਆਪਣੇ ਪਿੱਠ ਪਿੱਛੇ ਹੈ ਨਾ ਸਕੀਮਾਂ ਪਾ ਰਹੇ ਨੇ।
ਸਟੇਬਲ ਨਹੀਂ ਰਿਹਾ ਰਿਸ਼ਤਾ ਤੇ ਕੁੜੀਆਂ ਕੋਲ ਆਪਸ਼ਨਸ ਤੇ ਬਹੁਤ ਜ਼ਿਆਦਾ ਨੇ।
ਉਹ ਸਹੀ।
ਜੇ ਉਹ ਇੱਕ ਨੂੰ ਛੱਡੂਗੀ ਨਾ ਤਾਂ 10 ਜਣੇ ਖੜੇ ਨੇ ਉਹਨੂੰ।
ਖੜੇ ਨੇ ਵੀਰੇ, ਖੜੇ ਨੇ।
ਹਨਾ?
ਜ਼ਲੀਲ ਉਹਨੇ ਇੰਨਾ ਕਰਿਆ ਨਾ, ਮੈਂ ਗੱਲ ਵੀ ਲਿਖੀ ਸੀ ਇੱਕ ਜ਼ਲੀਲ ਹੋਣ ਤੇ।
ਹਾਂਜੀ।
ਸਾਡਾ ਛੱਲਾ ਲਾਹ ਕੇ ਉਹਨੇ, ਸਾਡਾ ਛੱਲਾ ਲਾਹ ਕੇ ਉਹਨੇ ਕਿਸੇ ਹੋਰ ਦੀ ਮੁੰਦਰੀ ਪਾਈ ਐ।
ਵਾਹ। ਵਾਹ ਵਾਹ।
ਮੁਹੱਬਤ ਦੀ ਆਖਰੀ ਰਸਮ ਹੁੰਦੀ ਐ ਨਿਲਾਮ ਹੋਣਾ।
ਆਹ।
ਮੁਹੱਬਤ ਦੀ ਆਖਰੀ
ਰਸਮ ਹੁੰਦੀ ਹੈ ਨਿਲਾਮ ਹੋਣਾ।
ਹਾਂ, ਤੇ ਮੈਂ ਮੁਹੱਬਤ ਉੱਥੋਂ ਤੱਕ ਨਹੀਂ।
ਵਾਹ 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 ਵਾਹ।